ਤਿੰਨ ਹਜ਼ਾਰ ਲੀਟਰ ਡੀਜ਼ਲ ਦੇ ਦੇਣੇ ਤੁਹਾਨੂੰ।
ਜੀ
ਆ ਖਰਾ ਸਾਹਿਬ, ਦੋ ਲੱਖ ਰੁਪਇਆ ਹੁਣ ਲੈ ਲਓ, ਆ ਲੈ ਲਓ।
ਠੀਕ ਹੈ, ਠੀਕ ਹੈ ਜੀ।
ਕਿ ਸਰਕਾਰ ਜਦੋਂ ਸਾਡੀ ਆਉਂਦੀ ਹੈ ਤਾਂ ਬੰਨ ਪੱਕੇ ਕੰਕਰੀਟ ਦੇ ਕਰ ਦਿੱਤੇ ਜਾਣਗੇ, ਗੰਦਾ ਪਾਣੀ ਵੀ ਇਹਨਾਂ ਦਰਿਆਵਾਂ ਦੇ ਵਿੱਚ ਬੰਦ ਕੀਤਾ ਜਾਵੇਗਾ। ਆਓ ਵੇਖੀਏ ਬਾਦਲ ਸਾਹਿਬ ਕੀ ਕਹਿ ਰਹੇ ਹਨ। ਕਾਰਨ।
ਮਾਨੇ ਆ ਜੀ।
ਇੱਕ ਤਾਂ ਮੈਂ ਸਾਰਿਆਂ ਨੂੰ ਕਹਿਣਾ ਚਾਹਣਾ ਯਾਰ, ਜੇ ਆਪਣੀ ਸਰਕਾਰ ਆਉਂਦੀ ਨਾ, ਆ ਸਾਰਾ ਕੰਕਰੀਟ ਦਾ ਬੰਦ ਬਣਾਵਾਂਗੇ ਸਾਰੇ ਦਰਿਆ।
ਬੋਲੇ
ਕਿਉਂਕਿ ਕਿਉਂਕਿ ਆ ਜਿਹੜਾ ਹੈ ਨਾ, ਅੱਜ ਕੱਚਾ ਹਰ ਦੂਜੇ ਸਾਲ ਆ ਕਰਦੇ ਆ, ਆ ਪੰਗਾ ਹੀ ਰਹਿੰਦਾ ਇਹਦਾ। ਆ ਤਾਂ ਪੱਕਾ ਹੀ ਕਰਾਂਗੇ ਤਾਂ ਇੱਕ ਵਾਰ ਇਲਾਜ। ਇੱਕ ਕੋਈ ਗੰਦਾ ਪਾਣੀ ਇੱਕ ਬੂੰਦ ਵੀ ਦਰਿਆਵਾਂ 'ਚ ਨਹੀਂ ਜਾਣ ਦੇਵਾਂਗੇ।
ਪ੍ਰਧਾਨ ਜੀ, ਜੇ ਨਹੀਂ ਜੀ ਆਉਣੀ ਆ ਜੀ ਸਰਕਾਰ, ਆਉਣੀ ਜੇ ਨਾ ਤੁਸੀਂ ਕਿਹਾ ਕਰੋ ਜੀ, ਆਉਣੀ ਆ ਜੀ।
Thank you sir. ਇੱਥੋਂ ਦੀ ਸਾਰੇ ਕਹਿੰਦੇ ਇਹ ਇੱਥੋਂ ਦੀ ਪਾਣੀ। ਹਾਂ,
ਸੋਨਿਹਾ
ਸਤਿ ਸ੍ਰੀ ਅਕਾਲ।
ਹੋਰ ਕਿਸ ਚੀਜ਼ ਦੀ ਲੋੜ ਹੈ ਯਾਰ?
ਇੱਕ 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 ਬੇਨਤੀ ਹੋ ਰਿਹਾ ਪ੍ਰਧਾਨ ਸਾਹਿਬ, ਅਸੀਂ ਪਹਿਲਾਂ ਇਲਾਕਾ ਨਿਵਾਸੀਆਂ ਨੂੰ ਵੀ ਕੀਤੀ ਸੀ ਜੀ ਨਾ, ਬਿਲਗੇ ਜਿੱਥੇ ਆਪਾਂ ਖੜੇ ਆ, ਬਿਲਗੇ ਸੀਵਰੇਜ ਦਾ ਪਾਣੀ ਜੀ ਲਿਆ ਕੇ ਇੱਥੋਂ ਦੀ ਲਿਆ ਕੇ ਇੱਥੇ ਦਰਿਆ 'ਚ ਡੰਪ ਕਰਨਾ ਚਾਹੁੰਦੇ ਆ ਜੀ।
ਹਾਂ ਹਾਂ, ਨਹੀਂ ਜਾਣ ਨਹੀਂ ਨਹੀਂ ਆਪਾਂ ਪਾਣੀ ਨਹੀਂ ਦਰਿਆ 'ਚ ਜੰਪ ਕਰ ਸਕਦੇ
ਅਸੀਂ ਸਾਲ ਡੇਢ ਸਾਲ ਤੋਂ ਲੜਾਈ ਲੜ ਰਹੇ ਆ ਜੀ। ਹਾਂ, ਦਰਿਆ 'ਚ ਜੀ ਟ੍ਰੀਟਮੈਂਟ ਕਰਕੇ ਕਹਿੰਦੇ ਅਸੀਂ ਦਰਿਆ 'ਚ ਪਾਣੀ ਨਹੀਂ ਪੈਣਾ, ਸਾਡੇ ਦੋਨੇ ਪਿੰਡ ਜਿਹੜੇ ਆ ਉਹ ਜ਼ੀਰੋ ਹੋ ਜਾਣੇ ਆ। ਗੁਰੂ ਘਰ ਦੇ ਨਾਲ ਦੀ ਸੜਕ ਤੋਂ ਨਹੀਂ ਪਾਣੀ ਆਉਣਾ, ਪੱਟ ਕੇ ਸਾਰਾ ਬਹਿ ਜਾਣਾ।
ਯਾਰ। ਜਿਹੜਾ ਟ੍ਰੀਟਮੈਂਟ ਦਾ ਪਾਣੀ ਤੇ ਖੇਤਾਂ 'ਚ ਲਾ ਲੈਣ।
ਹਾਂ, ਉਹ ਆਪਣੇ ਹਲਕਾ ਅੱਡੇ, ਉਹ ਆਪਣੇ ਪਾਣੀ ਸਾਂਭਣ, ਸਾਡੇ ਪਿੰਡ ਵਿੱਚ ਦੀ ਪਾਣੀ ਲਿਆ ਕੇ ਇੱਥੇ ਦਰਿਆ 'ਚ ਨਾ ਨਾ ਜੋ ਵੀ ਆਪਣਾ ਉਧਰੋਂ।
ਹਾਂ ਹਾਂ, ਉਹਦੇ ਯਾਰ ਤੁਸੀਂ ਸਾਰੇ ਤਕੜੇ ਹੋ, ਜਿੰਨੀ ਤੁਸੀਂ ਸਾਰੀ ਮੱਲਾ ਦਾ ਸੰਗਤ ਨੇ ਤੁਹਾਨੂੰ, ਤੁਸੀਂ ਯਾਰ ਜਿਹੜਾ ਇੰਨੀ ਦਿਨ ਰਾਤ ਕਰਕੇ ਤੁਸੀਂ ਸਾਰਾ ਬਚਾ ਲਿਆ।
ਹਾਂਜੀ, ਫੁੱਲ ਜੀ ਫੁੱਲ। ਹਾਂ ਹਾਂ, ਮੁੰਡੇ ਦਰ ਰਾਤ ਤੱਕ ਕੀਤਾ ਜੀ ਜੂਤ ਨੇ।
ਤੋ ਹੁਣ ਇੱਥੇ ਕਿਸੇ ਚੀਜ਼ ਦੀ ਲੋੜ ਹੋਏ ਤਾਂ ਮੈਨੂੰ ਦੱਸੋ।
ਹਾਂਜੀ, ਮਿੱਟੀ ਪਾਉਣੀ ਆ ਜੀ ਅਸੀਂ ਉਹ ਸਭ, ਤੇ ਇੱਧਰ ਪੱਥਰ ਆ ਇਹ ਠੋਕਰਾਂ ਤੇ ਮੀਓ ਵਾਲੇ ਸਰਪੰਚ ਆਪਣੇ ਸਾਡੇ ਪੱਥਰ ਤੇ ਸਾਡੇ ਮਿੱਟੀ ਜੀ ਇਹ ਲਈ।
ਹਾਂ ਹੂੰ ਹੂੰ ਹਾਂ ਹਾਂ, ਅੱਛਾ, ਤੋ ਇਹ ਡੀਜ਼ਲ ਚਾਹੀਦਾ ਹੈ?
ਹਾਂਜੀ, ਡੀਜ਼ਲ ਸਾਹਿਬ ਦੇਤਾ ਸਾਨੂੰ, ਸਾਨੂੰ ਮਿੱਟੀ ਲਈ ਤੇ ਪੱਥਰ ਲਈ ਜੋ ਵੀ ਤੁਸੀਂ।
ਡੀਜ਼ਲ ਹੋਰ ਵੀ ਚਾਹੀਦਾ ਜੀ,
ਹਾਂਜੀ, ਉਧਰ ਠੋਕਰਾ ਸੀਗਾ, ਮਜ਼ਬੂਤ ਕਰਾਂਗੇ
ਹੈਂ? ਚਾਹੀਦਾ ਜੀ, ਚਾਹੀਦਾ।
ਚਾਹੀਦਾ ਜੀ, ਚਾਹੀਦਾ ਜੀ।
ਡੀਜ਼ਲ ਤੁਹਾਡੇ ਕੋਲ ਕਿੰਨਾ? ਹਜ਼ਾਰ ਲੀਟਰ ਤਾਂ ਆਪਾਂ ਲੈ ਕੇ ਆਏ ਆ, ਕਿੰਨਾ ਚਾਹੀਦਾ ਯਾਰ ਦੱਸੋ?
ਹਾਂਜੀ
ਯਾਰ ਤਿੰਨ ਹਜ਼ਾਰ ਕਰ ਦਿਓ ਜੀ,
ਹਾਂਜੀ ਹਾਂਜੀ
ਹੈਂ?
ਤਿੰਨ ਹਜ਼ਾਰ ਕਰ ਦਿਓ ਟੋਟਲ, ਦੋ ਹਜ਼ਾਰ ਹੋਰ ਦੇ ਦਿਓ ਜੀ।
ਹਾਂਜੀ। ਤੇ ਉਹ ਪੰਦਰਾਂ ਸੌ ਅਸੀਂ ਮੀਓ ਵਾਲ ਨੂੰ ਦੇ ਦੇਵਾਂਗੇ, ਪੰਦਰਾਂ ਸੌ ਸਾਡਾ ਹੋ ਗਿਆ। ਤੇ ਬਾਕੀ ਜੀ ਸਾਨੂੰ ਮਿੱਟੀ ਅਸੀਂ ਜਿੱਦਾਂ ਲਵਾਂਗੇ ਉਹ ਸਭ।
ਤੁਸੀਂ ਐਂ ਕਰੋ, ਦੋ ਲੱਖ
ਰਿੰਦਰ ਆਜੂ ਕਵਰ ਵਿੱਚ।
ਇੱਕ ਤਾਂ ਐਂ ਕਰ ਦੇਣਾ, ਮੈਂ ਤਿੰਨ ਹਜ਼ਾਰ ਲੀਟਰ ਡੀਜ਼ਲ ਦੇ ਦੇਣੇ ਤੁਹਾਨੂੰ।
ਹਾਂਜੀ ਜੀ
ਆ ਖਰਾ ਸਾਹਿਬ, ਦੋ ਲੱਖ ਰੁਪਇਆ ਹੁਣ ਲੈ ਲਓ, ਆ ਲੈ ਲਓ।
ਠੀਕ ਹੈ, ਠੀਕ ਹੈ ਜੀ।
ਜੇ ਕਿਸੇ ਚੀਜ਼ ਦੀ ਲੋੜ ਹੋਏ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ,
ਬਾਬਾ
ਜੇ ਹੋਰ ਵੀ ਲੋੜ ਪਏ ਖਹਿਰਾ ਸਾਹਿਬ ਟੈਲੀਫੋਨ ਕਰ ਦਿਓ ਤੇ ਮੈਂ ਨਾਲ ਦੇ ਨਾਲ ਭੇਜ ਦੂੰ।
ਹਾਂਜੀ ਹਾਂਜੀ, ਠੀਕ ਹੈ,
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ,
ਨਹੀਂ ਜੀ, ਆਪਣਾ ਫਰਜ਼ ਹੈ। ਆਪਾਂ ਜਦ ਸਾਰੇ ਇਕੱਠੇ ਭਰਾਵਾਂ ਵਾਂਗੂ ਨਹੀਂ ਕੰਮ ਕਰਾਂਗੇ ਤਾਂ ਕਿਵੇਂ ਹੋਊਗਾ?
ਹਾਂਜੀ
ਇਕੱਠੇ ਹੋ।
ਬਸ ਮਾਣ ਧਰਦੇ ਮਾਣ ਆ ਜੀ, ਧੰਨ ਧੰਨ ਕਰਾਤੀ ਜੀ।
ਨਹੀਂ ਨਹੀਂ ਯਾਰ, ਨਹੀਂ ਯਾਰ, ਆਪਾਂ ਦੱਸਾਂ ਕੀ ਹੈ, ਬਹੁਤ ਔਖਾ।
ਇਹ ਅੱਗੇ ਵੀ ਤੁਹਾਡੇ ਟਾਈਮ ਦੇ ਹੋਏ ਆ ਜੀ। ਇੱਥੇ ਪੱਥਰ ਲੱਗਾ ਜਦੋਂ ਦਾ ਇੱਥੇ ਨਾ ਸਾਰਾ, ਉਦੋਂ ਦਾ ਹੀ ਹੋਇਆ, ਉਦੋਂ ਮੁੜ ਕੇ ਕਿਸੇ ਨੇ ਬਾਤ ਨਹੀਂ ਪੁੱਛੀ ਇਹ ਬੰਨ ਦੀ।
ਹਾਂਜੀ।
ਕਹਿੰਦੇ ਜੀ ਆਹ ਦਵਾਂ ਗਿਆ ਦਵਾਂ, ਦੇ ਕੋ ਜਾਂਦਾ ਨਹੀਂ। ਇੱਕ ਤੁਸੀਂ ਆ ਜਿਹੜੇ ਦੇ ਕੇ ਜਾਂਦੇ ਆ, ਕਹਿੰਦੇ ਹੀ ਦੇ ਕੇ ਜਾਂਦੇ ਆ ਜੀ।
ਵੇਖ ਕੇ ਨਹੀਂ ਕੋਈ ਵੀ ਗਿਆ।
ਦੱਸਾਂ ਕੀ ਹੈ ਯਾਰ, ਆਪਾਂ ਜਿਉਣਾ ਮਰਨਾ ਇੱਥੇ, ਆਪਣਾ ਘਰ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਤੇ ਵੱਡੇ ਬਾਦਲ ਸਾਹਿਬ ਨੇ ਸਾਰੀ ਜ਼ਿੰਦਗੀ ਇਸ ਕੰਮ 'ਚ ਲਾਈ ਹੈ, ਸੇਵਾ 'ਚ, ਤੇ ਮੈਂ ਵੀ ਆਪਣੀ ਪੂਰੀ ਜ਼ਿੰਦਗੀ ਇਸ ਕੰਮ 'ਚ ਲਾਉਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇਸ ਕਰਕੇ ਕੋਈ ਅਸੀਂ ਤਾਂ ਦਿਲੋਂ ਸੇਵਾ ਕਰਨ ਤੇ ਲੱਗੇ ਆ। ਤੇ ਮੈਂ ਤਾਂ ਹੋਰ ਵੀ ਸਾਰਿਆਂ ਨੂੰ ਕਹਿਣਾ, ਜਿਹਦੇ ਕੋਲੇ ਜੋ ਕੁਝ ਵੀ ਹੈ ਆ ਸੇਵਾ ਹੈ, ਕਿਉਂਕਿ ਲੋਕੀ ਬਹੁਤ ਦੁਖੀ ਹੈ। ਜੈ ਜੀ ਹਾਲਾਤ ਮੈਂ ਦੇਖੀ ਹੈ, ਮੈਂ ਤਾਂ ਪਠਾਨਕੋਟ ਤੋਂ ਲੈ ਕੇ ਹਰ ਜਗ੍ਹਾ ਤੇ ਜਾ ਕੇ ਆਇਆ।
ਇਹ ਸਾਲ ਕੱਢਣਾ ਮੁਸ਼ਕਲ ਹੋਇਆ ਜੀ ਬਹੁਤ, ਜਿਹੜਾ ਸਾਲ ਰਹਿੰਦਾ ਇੱਕ ਨਾ, ਬਹੁਤ ਸਾਨੂੰ ਮੁਸ਼ਕਲ ਹੋਇਆ ਜੀ।
ਚਲੋ ਹੁਣ ਔਖੇ ਸੌਖੇ ਕੱਢਣਾ ਹੀ ਪੈਣਾ।
ਬਾਕੀ ਸਾਡੇ ਹਲਕੇ ਨੂੰ ਬਹੁਤ ਹੀ ਲੀਡਰ ਖਹਿਰਾ ਸਾਹਿਬ ਬਹੁਤ ਹੀ ਲੀਡਰ ਦਿੱਤੇ ਆ ਜੀ, ਸਾਡੀ ਪੂਰੀ ਗੱਲ ਸੁਣਦੇ ਆ ਜੀ।
ਨਹੀਂ, ਵਧੀਆ ਮੁੰਡਾ ਯਾਰ ਖੈਰਾ।
ਜਦੋਂ ਵੀ ਲੋੜ ਹੁੰਦੀ ਆ ਰਾਤ ਨੂੰ ਬਾਰਾਂ ਵਜੇ ਫੋਨ ਕਰੇ, ਬਾਰਾਂ ਵਜੇ ਫੋਨ ਚੱਕਦੇ ਆ ਜੀ।
ਖੈਰਾ ਸਾਹਿਬ ਤਾਂ ਮੇਰੇ ਭਰਾਵਾਂ ਵਾਂਗੂ ਹੈ। ਮੈਂ ਨਾ ਬੜਾ
ਬਾਦਲ ਸਾਹਿਬ, ਅਸੀਂ ਸਰਕਾਰ ਬਣਾਉਣੀ ਜੀ, ਖਹਿਰਾ ਸਾਹਿਬ ਅਸੀਂ ਮੰਤਰੀ ਬਣਾਉਣੇ ਆ ਜੀ।
ਬਿਲਕੁਲ ਜੀ, ਬਿਲਕੁਲ।
ਇਹ ਸਾਡੇ ਨਾਲ ਵਾਅਦਾ ਕਰ ਦਿਓ ਜੀ ਅੱਜ ਇੱਥੇ।
ਖਹਿਰਾ ਸਾਹਿਬ ਜੀ ਭਾਈ ਕਦੋਂ ਹੁਣ ਵੀ ਕਰ ਦੋ ਵਾਦਾ ਜੀ, ਸਾਰੀ ਸੰਗਤ ਦੀ ਹੈ ਜੀ ਅਪੀਲ ਆ।
ਇਹ ਵਾਅਦਾ ਕਰ ਦਿਓ ਜੀ ਸਾਡੇ ਨਾਲ।
ਪਹਿਲੇ ਗੱਡੀ 'ਚ ਤਾਂ ਬਹਿਣ ਦਿਓ।
ਬਹਿ ਗਏ, ਬਹਿ ਗਏ ਬਾਦਲ ਸਾਹਿਬ, ਕਰ ਦਿਓ ਜੀ।
ਬਹਿ ਗਈ ਗੱਡੀ 'ਚ ਜੀ।
ਚਲੋ ਬਾਬਾ ਜੀ।